ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਦਾ Lucky singh ਦੌਧਰੀਆ। ਤੇ ਪਹਿਲਾਂ ਤਾਂ ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ। ਤੇ ਆਪਾਂ ਕਿਉਂਕਿ ਖੋਲ੍ਹ ਲਈ ਆ ਨਵੀਂ ਬੁਟੀਕ, ਤੇ ਜਿਹਦਾ ਨਾਮ ਆ ਅਨਮੋਲ ਬੂਟੀਕ। ਤੇ ਆਪਾਂ 12 ਤਰੀਕ 9ਵਾਂ ਮਹੀਨਾ ਤੇ 2025 ਆਪਾਂ ਕਰਾਂਗੇ ਮਹੂਰਤ ਸਤੰਬਰ 'ਚ। ਤੇ ਅੱਜ ਹੈਗੀ 31 ਤਰੀਕ ਤੇ ਆਪਾਂ ਮਹੂਰਤ ਕਰਾਂਗੇ। ਤੇ ਸਾਰੇ ਜਣਿਆਂ ਨੂੰ ਇਨਵੀਟੇਸ਼ਨ ਦਿੱਤਾ ਜਾਂਦਾ, ਸਾਰੇ ਵੀਰਾਂ ਭਾਈ ਭੈਣਾਂ ਨੂੰ ਵੀ ਜ਼ਰੂਰ ਪਹੁੰਚਿਓ ਜੇ। ਤੇ ਬਾਕੀ ਤੁਸੀਂ ਕੰਮ ਦੇਖ ਲਿਓ ਤੇ ਤੁਹਾਨੂੰ ਆਪਾਂ ਬਾਕੀ ਵਿਊ, ਹਾਂਜੀ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਓਵਰਵਿਊ ਸਾਰਾ। ਤੇ ਚਲੋ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਹਾਂ ਸਾਰਾ।
ਖੋਰੇ ਮੇਰੀ ਤਾਂ ਨਾ ਬਣੇ, ਰਿਹਾ ਜੇ ਨਹੀਂ ਜਾਂਦਾ ਮੈਥੋਂ ਥੱਲੇ ਲੱਗ ਕੇ, ਬਹੁਤਿਆਂ ਨਾਲ ਖੋਰੇ ਮੇਰੀ ਤਾਂ ਨਾ ਬਣੇ। ਚੰਗਾ ਟਾਈਮ ਆਉਣ ਦੀ ਮੈਂ ਵੇਟ ਨਹੀਂ ਕਰੀ, ਅੜ ਕੇ ਸੀ ਖੜਾ ਤਾਂ ਹੀ ਵਾਰੀ ਮਿਲੀ ਐ। ਖੂਨ ਚ ਠਰਮਾ ਮਿਲਿਆ ਏ ਬੇਬੇ ਤੋਂ।